ਆਪਰੇ ਸਤਿ ਸ਼੍ਰੀ ਅਕਾਲ ਜੀ ਸੋ ਮੇਰੇ ਨਾਲ ਸਾਡੇ ਕਮਾਡਾ ਤੋਂ ਸਾਡੇ ਅਫਸਰ ਸਾਹਿਬਾਨ ਨਾਲ ਨੇ ਸੋ ਅੱਜ ਜਿਹੜੀ ਵਿਕਾਸ ਅਥਾਰਟੀ ਵੱਲੋਂ ਸਾਡੇ ਗ੍ਰੇਟਰ ਮਹਾਲੀ ਵੱਲੋਂ ਇਹ ਐਕਸ਼ਨ ਕੀਤੀ ਜਾ ਰਹੀ ਹੈ ਉਹਦੇ ਉਦਦ ਤੇ ਆਪਾਂ ਦੇ ਨਿਲੀ ਪੀਸੀ ਉਤ ਕੰਮ ਜਾ ਰਹੇ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਵਨ ਸਿੰਘ ਮਾਨ ਜੀ ਦੀ ਜੋਗ ਕਵਾਈ ਹੈ ਪੰਜਾਬ ਸਰਕਾਰ ਵੱਲੋਂ ਸੱਭੇ ਪਰਵੇ ਸੱਭੇ ਦੇ ਸਰਪੱਖੀ ਵਿਕਾਸ ਦੇ ਲਈ ਨਿਰੰਤਰ ਜਿਹੇ ਯਤਨ ਜਾਰੀ ਕੀਤੇ ਜਾਂਦੇ ਆ ਸਰਕਾਰ ਗਿਆ ਨਿਵੇਸ਼ ਪੱਕੀ ਨੀਤੀਆਂ ਕਾਨ ਰਾਜ ਵਿੱਚ ਰੀਅਲ اسٹیਟ ਸੈਕਟਰ ਵਿੱਚ ਚੰਗਾ ਨਿਵੇਸ਼ ਹੋਇਆ ਅਤੇ ਇਸ ਸੈਕਟਰ ਨੂੰ ਕਾਫੀ ਉਤਸ਼ਾਹ ਮਿਲਿਆ ਮਕਾਨ ਉਸਾਰੀ ਅਤੇ ਸ਼ਹਿਰੀ ਵਿਭਾਗ ਸ਼ਹਿਰੀ ਵਿਕਾਸ ਵਿਭਾਗ ਪੰਜਾਬ ਉਹਦੇ ਇਨਕਮ ਕਰਦੀਆਂ ਵਿਕਾਸ ਅਥਾਰਟੀਆਂ ਵੱਲੋਂ ਸਮੇਂ-ਸਮੇਂ ਤੇ ਕੀਤੀਆਂ ਗਈਆਂ ਇਹ ਅਫਸਲਾ ਨੂੰ ਜਿਹੜਾ ਪਰਮਾ ਹੰਗਾਰਾ ਮਿਲਿਆ ਪਿੱਛੇ ਜਿੰਨੀਆਂ ਵੀ ਆਪਸ਼ਨਾਂ ਹੋਈਆਂ ਉਹਨੂੰ ਜਿਹੜਾ ਪਰਮਾ ਹੰਗਾਰਾ ਮਿਲਿਆ ਸੀ ਇਸ ਕਰਮ ਨੂੰ ਜਾਰੀ ਰੱਖਦੇ ਆ ਹੋਇਆ ਗ੍ਰੇਟਰ ਮਹਾਲੀ ਏਰੀਆ ਡਿਵੈਲਪਮੈਂਟ ਅਥਾਰਟੀ ਵੱਲੋਂ ਸਾਲ 2026 ਦੀ ਪਹਿਲੀ ਮੈਗਾ ਆਪਸ਼ਨ ਜਿਹੜੀ ਹੈ 14 ਜਨਵਰੀ 2026 ਤੋਂ ਸ਼ੁਰੂ ਕਰਕੇ 11 ਫਰਵਰੀ 2026 ਤੱਕ ਚਲਾਈ ਜਾ ਰਹੀ ਹੈ ਇਹ ਟੋਟਲ 42 ਸੈਟ ਹੈ 54860 ਕਰੋੜ ਰੁਪਏ ਦੀਆਂ ਲਗਤ ਨਾਲ ਜਿਹੜੀਆਂ ਇਹ ਆਪਸ਼ਨ ਹੋਣ ਜਾ ਰਹੀ ਹੈ ਪੰਜਾਬ ਕੈਬਨਟ ਵੱਲੋਂ ਹਾਲ ਵਿੱਚ ਹੀ ਲਏ ਫੈਸਲੇ ਅਨੁਸਾਰ ਇਸ ਅਕਸ਼ਨ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਪ੍ਰਾਪਰਟੀਆਂ ਦੀ ਕੀਮਤ ਨੂੰ ਤਰਕਸੰਗਤ ਕੀਤਾ ਗਿਆ ਹੈ ਤਾਂ ਜੋ ਹਰੇਕ ਵਰਗ ਦਾ ਵਿਅਕਤੀ ਆਪਣੀ ਲੋੜ ਅਨੁਸਾਰ ਦੀ ਪ੍ਰਾਪਰਟੀ ਨੂੰ ਆਸਾਨੀ ਨਾਲ ਖਰੀਦ ਸਕੇ ਜਿਸ ਨਾਲ ਉਸ ਦਾ ਆਪਣਾ ਆਸਿਆਨਾ ਬਣਾਉਣਾ ਜਾਂ ਕਾਰੋਬਾਰ ਕਰਨਾ ਜਿਹੜਾ ਸੁਪਨਾ ਉਹਨ ਉਸਾਰ ਕਰ ਸਕੇ ਨੇਕਨ ਨਾਮੀ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਸੈਟਾਂ ਦੀ ਗੱਲ ਕਰੀਏ ਤਾਂ ਹੈਸੀ ਪਲਾਟ ਐਸਈਓ ਮਿਕਸਡ ਲੈਂਡ ਯੂ ਗਰੁੱਪ ਹੋਸਿੰਗ ਹਸਪਤਾਲ ਹੋਟਲ ਆਦਿ ਕੁੱਲ ਮਿਲਾ ਕੇ ਜਿਹੜੀਆਂ 42 ਸੈਟਾਂ ਜਿਹਦੀ ਟੋਟਲ ਅਮਾਉਂਟ ਬੰਦੀ ਹੈ 5360 ਕਰੋੜ ਰੁਪਏ ਰਜ਼ਰ ਪ੍ਰਾਈਸ ਦੇ ਲਈ ਹਾਂਜੀ ਟੋਟਲ ਜਿਹੜੀਆਂ ਨਾਲ ਸੈਟਾਂ ਦੀ ਇਹ ਚੌਨ ਸਮਾਜ ਦੇ ਆਰਥਿਕ ਪੱਖੋਂ ਹਰੇਕ ਵਰਗ ਨੂੰ ਧਿਆਨ ਵਿੱਚ ਰੱਖ ਕੇ ਰੱਖਦੇ ਹੋਏ ਕੀਤੀ ਗਈ ਹੈ ਤਾਂ ਜੋ ਹਰੇਕ ਵਿਅਕਤੀ ਆਪਣੀ ਜ਼ਰੂਰਤ ਦੇ ਅਨੁਸਾਰ ਜਿਹੜੀ ਪ੍ਰਾਪਰਟੀ ਉਹ ਖਰੀਦ ਕਰ ਸਕਦੇ ਹੋ ਆਕਸ਼ਨ ਕੀਤੇ ਜਾ ਰਹੀਆਂ ਪ੍ਰਾਪਰਟੀਆਂ ਸ਼ਹਿਰ ਦੇ ਵਿੱਚ ਵਿੱਚ ਸਥਿਤ ਹਨ ਅਤੇ ਆਵਾਜਿਹੀ ਦੇ ਵੱਖ-ਵੱਖ ਸਾਰੇ ਜਿਵੇਂ ਕਿ ਕਮੰਤਰੀ ਹਵਾਈ ਅੱਡੇ ਰੇਲਵੇ ਸਟੇਸ਼ਨ ਅਤੇ ਸੜਕੀ ਮਾਰਗ ਰਾਹੀਂ ਬਹੁਤ ਹੀ ਆਸਾਨੀ ਨਾਲ ਜਿਹੜਾ ਉੱਥੇ ਪਹੁੰਚਿਆ ਜਾ ਸਕਦਾ ਹੈ ਪਹਿਲਾ ਮੰਗੀ ਕਮਾਟਾ ਵੱਲੋਂ ਇਹ ਨਿਲਾਮੀ ਆਨਲਾਈਨ ਪੂਰੀ ਪਾਰਦਰਸ਼ੀ ਨਾਲ ਕੇਰ ਕਰਵਾਈ ਹੋਵੇਗੀ ਬੋਲੀ ਲਈ ਪੱਤਰਕਾ ਸੇਟਾਂ ਦੀਆਂ ਡਾਗੀ ਸੰਬੰਧੀ ਸ਼ੈਡਿਊਲ ਮੁਕੰਮਲ ਵਿਰਵੇ ਅਤੇ ਨਿਯਮ ਦੀ ਅਸਰਤਾ ਅਫਸਰ ਸੰਬੰਧੀ ਜਿਹੜਾ ਪੋਰਟਲ ਬਣਾਇਆ ਗਿਆ pudda innovator.com ਤੇ ਵੇਖਿਆ ਜਾ ਸਕਦੀਆਂ ਹਨ ਅਤੇ ਇਸ ਆਕਸ਼ਨ ਪੋਰਟਲ ਦੇ ਰਜਿਸਟ੍ਰੇਸ਼ਨ ਕਰਵਾਉਣ ਉਪਰੰਤ ਬੋਲੀਕਾਰ ਅਕਸ਼ਨ ਵਿੱਚ ਭਾਗ ਲੈ ਸਕਦਾ ਬੋਲੀਕਾਰਾਂ ਦੀ ਸਹੂਲਤ ਲਈ ਗਵਰਡਾ ਵੱਲੋਂ ਇੱਕ ਨਵਾਂ ਈਮੇਲ invest.govadda.punjab.gov.in ਵੀ ਸ਼ੁਰੂ ਕੀਤੀ ਜਾ ਰਹੀ ਹੈ ਪ੍ਰੋਪਰਟੀ ਜਾਂ ਸੰਬੰਧੀ ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣ ਲਈ ਬੋਲੀਕਾਰ ਇਸ ਮੇਲ ਸੰਪਰਕ ਕਰ ਸਕਦੇ ਹਨ ਇਸ ਮੇਲ ਤੇ ਸੰਪਰਕ ਕਰ ਸਕਦੇ ਹਨ ਬੋਲੀਕਾਰਾਂ ਵੱਲੋਂ ਮੰਗੀ ਗਈ ਜਾਣਕਾਰੀ ਦਾ ਤਰਜੀਹੀ ਅਧਾਰ ਤੇ ਤਸੱਲੀ ਬਖਸ਼ੀ ਜਵਾਬ ਦਿੱਤਾ ਜਾਵੇਗਾ ਮੈਨੂੰ ਪੂਰੀ ਉਮੀਦ ਹੈ ਕਿ ਪਿਛਲੀਆਂ ਸਫਲੀਆਂ ਅਫਸਰਾਂ ਮਾਗੀ ਇਹ ਲਈ ਇਹ ਐਕਸ਼ਨ ਹੋਣ ਜਾ ਰਹੀ ਹੈ ਇਹ ਵੀ ਸੂਬੇ ਵਿੱਚ ਆਰਥਿਕ ਵਿਕਾਸ ਦੇ ਲਈ ਵਧਿਆ ਕਾਮਯਾਬ ਹੋਵੇਗੀ ਇਸ ਦੇ ਨਾਲ ਹੀ ਐਕਸ਼ਨ ਤੋਂ ਪ੍ਰਾਪਤ ਹੋਣ ਵਾਲੇ ਮਾਲੀਏ ਨੂੰ ਗਮਾਡਾ ਆਪਣੇ ਅਧਿਕਾਰ ਖੇਤਰ ਵਿੱਚ ਖਰਚ ਕਰਦੇ ਹੋਏ ਵਿਕਾਸ ਦੇ ਨਵੇਂ ਮਿਆਰ ਨੂੰ ਸਥਾਪਿਤ ਕਰੇਗਾ। ਇਸ ਦੇ ਨਾਲ ਹੀ ਇਨਵੈਸਟ ਪੰਜਾਬ ਇੰਡੀਆ 2026 ਜਿਹੜਾ ਉਹ ਅਸੀਂ ਚાલુ ਕੀਤਾ ਜਿਸ ਦੇ ਪੰਜਾਬ ਆਪਣੇ ਆਰਥਿਕ ਅਤੇ ਸਹਿਰੀ ਪ੍ਰਵਰਤਨ ਦੇ ਮਹੱਤਵਪੂਰਨ ਪੜਾਅ ਵਿੱਚ ਦਾਖਲ ਹੋ ਰਿਹਾ ਹੈ ਜੋ ਕਿ ਸਿਰ ਵਿਕਾਸ ਤੇ ਨਹੀਂ ਸਗੋ ਇੱਕ ਜਿਹੀ ਮਾਡਲੋ ਕਰਦੇ ਦੀ ਕੇਂਦ੍ਰਿਤ ਹੈ। ਜੋ ਸਾਮਾਵੇਸੀ ਲਚਕੀਲਾ ਤੇ ਵਿਸ਼ਵ ਪੱਧਰ ਦੇ ਪ੍ਰਤੀਯੋਗੀ ਹੋਵੇ ਮਾਨਜਗ ਮੁੱਖ ਮੰਤਰੀ ਪੰਜਾਬ ਸਰਦਾਰਪੁਰ ਸ੍ਰੀ ਮਾਨਜੀਤ ਜੋਗ ਕਹਿੰਦਾ ਹੈ ਕਿ ਪੰਜਾਬ ਸਰਕਾਰ ਦੇ ਲਈ ਸੁੱਬੇ ਦੇ ਸਰਪੱਖੀ ਵਿਕਾਸ ਲਈ ਨਿਰੰਤਰ ਤੇ ਕੰਦੇ ਜਿਹੜੀ ਯਤਨ ਜਿਵੇਂ ਹਰ ਨਿਵੇਕਾਰੀਆਂ ਦੀ ਮੰਗਾਂ ਵਿੱਚ ਉਸ ਤਰ੍ਹਾਂ ਇਨਵੈਸਟ ਮਹੱਲੀ 2026 ਦੀ ਕਰ ਰਹੀ ਹੈ ਜਿਸ ਵਿੱਚ ਰੀਅਲ ਏਸਟੇਟ ਸੈਕਟਰ ਦਾ ਮਜ਼ਬੂਤ ਪੁਲਰ ਸਵਿੱਤੀ ਅਤੇ ਵਿਸਤਾਰ ਵੀ ਸਮਲਿਆ ਹੈ ਪਿਛਲੇ ਦਹਾਕੇ ਦੌਰਾਨ ਮਹੱਲੀ ਟੈਕਨੋਲੋਜੀ ਸਿਹਤ ਸੰਭਾਲ ਉਤਪਨ ਨਿਰਮਾਣ ਅਤੇ ਗਿਆਨ ਆਧਾਰਿਤ ਸਵਾਵਾਂ ਲਈ ਪੰਜਾਬ ਦਾ ਮੁੱਖ ਪਲੇਟਫਾਰਮ ਬਣ ਗਿਆ ਹੈ ਜਿਸ ਨੂੰ ਮਜਬੂਤ ਸੰਸਥਾਗਤ ਮਜਬੂਰਗੀ ਅਤੇ ਚੰਗੀ ਤਰ੍ਹਾਂ ਯੋਜਨਾਬੱਧ ਸਹਿਰੀ ਬੁਨਿਆਦੀ ਢਾਂਚੇ ਦੁਆਰਾ ਸਮਰਪਿਤ ਕੀਤਾ ਗਿਆ ਹੈ ਇਹ ਸਹਿਰ ਭਾਰਤ ਦੀ ਸਭ ਤੋਂ ਤੇਜ਼ੀ ਨਾਲ ਵੱਧ ਰਹੀਆਂ ਸਹਿਰੀ ਅਰਥਵਿਵਸਥਾਵਾਂ ਵਿੱਚੋਂ ਇੱਕ ਹੈ ਜਿਸ ਨੇ 2012 ਤੋਂ 2021 ਦੌਰਾਨ ਲਗਭਗ 10% ਕੋਲ ਜ਼ਿਲ੍ਹਾ ਕਰੇ ਲੂਤਪਾਪ ਜਿਹੜੀ ਡੀਪੀ ਵਾਦਾ ਦਰਜ ਕੀਤਾ ਜਿਸ ਵਿੱਚ ਆਈਟੀ ਗਲੋਬਲ ਸਮਰਥਾ ਕੇਂਦਰ ਇਲੈਕਟ੍ਰੋਨਿਕਸ ਅਤੇ ਸੈਮੀ ਕੰਡਕਟਰ ਸਿਹਤ ਸੰਭਾਲ ਸਿੱਖਿਆ ਤੇ ਕਿਸੇਵਰ ਸਬਾਵਾਂ ਸੰਭਲਣ ਹਨ ਮਹੱਲੀ ਵਰਤਮਾਨ ਵਿੱਚ 50-60 ਹਜ਼ਾਰ ਕਿਸੇਵਰਾਂ ਨੂੰ ਰੁਜ਼ਗਾਰ ਦਿੰਦਾ ਹੈ ਜਿਸ ਵਿੱਚ ਆਈਟੀ ਅਤੇ ਜੀਸੀਸੀ ਰੁਜ਼ਗਾਰ ਅਗਲੇ 5 ਸਾਲਾਂ ਵਿੱਚ ਲਗਭਗ ਦੁੱਗਣਾ ਹੋਣ ਦੀ ਉਮੀਦ ਹੈ ਹਾਲੀ ਪ੍ਰਮੁੱਖ ਹੋਣ ਵਾਲਾ ਜਿਹੜਾ ਹਾਲੀਆ ਨਿਵੇਸ਼ ਹੈ ਭਵਿੱਖੀ ਵਿਕਾਸ ਅਤੇ ਕਿਸਾਨ ਦਾ ਸਹਿਰਵਜੋ ਮਹਾਨਲੀ ਤੇਜ਼ੀ ਨਾਲ ਉੱਭਰਿਆ ਜਿਸ ਨੂੰ ਜਨਤਕ ਤੇ ਨਿੱਜੀ ਖੇਤ ਦੇ ਨਿਵੇਸ਼ਾਂ ਦਾ ਸਮਰਥਨ ਪ੍ਰਾਪਤ ਹੈ ਸਿਹਤ ਸੰਭਾਲ ਫੋਰਟੇਜ ਹੈਲਥ케ਅ ਉਹਨਾਂ 900 ਕਰੋੜ ਦੇ ਨਿਵੇਸ਼ ਨਾਲ ਮਹਾਨਲੀ ਵਿੱਚ ਵਿਸਥਾਰ ਕਰ ਰਿਹਾ ਹੈ ਜਿਸ ਨਾਲ ਸਹਿਰ ਦੀ ਉਹ ਸਿਹਤ ਸੰਭਾਲ ਤੇ ਮੈਡੀਕਲ ਟੂਰਿਜ਼ਮ ਲਈ ਇੱਕ ਖੇਤਰ ਵਜੋਂ ਖੇਤਰੀ ਕੇਂਦਰ ਵਜੋਂ ਸਥਿਤੀ ਮਜ਼ਬੂਤ ਹੋ ਰਹੀ ਹੈ ਸੂਚਨਾ ਟੈਕਨੋਲੋਜੀ ਵਿੱਚ ਇਨਫੋਸਿਸ ਨੇ ਲਗਭਗ 300 ਕਰੋੜ ਦੇ ਨਿਵੇਸ਼ ਨਾਲ ਮਹਾਲੀ ਦੀ ਆਈਟੀ ਸਿਟੀ ਵਿੱਚ ਇੱਕ ਨਵਾਂ ਕੈਂਪ ਜਿਹੜਾ ਵਿਕਸਤ ਕਰ ਰਿਹਾ ਹੈ ਜਿਸ ਨਾਲ ਲਗਭਗ 2500 ਉੱਚ ਹੁਨਰਮੰਦ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ ਜਿਵੇਂ ਮੁੱਖ ਮੰਤਰੀ ਸਰਦਾਰ ਕੋਰਟ ਸਿੰਘ ਮਾਨ ਜੀ ਪੂਰੇ ਪੰਜਾਬ ਦੇ ਵਿਕਾਸ ਦੇ ਲਈ ਪੰਜਾਬ ਦੀ ਤਰੱਕੀ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਖੇਤਰ ਵਿੱਚ ਜਿਹੜੀ ਆ ਹਰ ਡਿਪਾਰਟਮੈਂਟਿਕ ਵਿੱਚ ਬੱਚਿਆਂ ਦੀ ਐਜੂਕੇਸ਼ਨ ਤੋਂ ਲੈ ਕੇ ਰੋਜ਼ਗਾਰ ਤੋਂ ਲੈ ਕੇ ਸਿਹਤ ਸਵਾਹ ਨੂੰ ਲੈ ਕੇ ਹਰ ਪਾਸੇ ਜਿਹੜੇ ਮੱਲਾ ਮਾਰਿਆ ਸੂਹ ਮਹੱਲੀ ਵਿੱਚ ਵੀ ਜਿਹੜੇ ਜਿਵੇਂ ਇਨਵੈਸਟ ਪੰਜਾਬ 2026 ਔਰ ਨਾਲ ਦੀ ਨਾਲ ਜੀਆਂ ਹੀ ਆਪਸ਼ਨਾਂ ਇਹ ਸਾਰੀਆਂ ਹੀ ਪੰਜਾਬ ਨੂੰ ਰੰਗਲਾ ਪੰਜਾਬ ਵੱਲੇ ਵਾਸਤੇ ਲਿਜਾ ਰਹੀਆਂ ਤੇ ਪੰਜਾਬ ਜਿਹੜਾ ਤਰੱਕੀ ਦੇ ਰਾਹ ਤੇ ਉੱਤੇ ਚੱਲ ਰਿਹਾ ਚਾਰ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਤਰੱਕੀ ਹੋਈ ਆ ਜਿਹੜੀ ਅਜੇ ਤੱਕ 17 ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਨਹੀਂ ਕੀਤੀ ਸੋ ਮੁੱਖ ਮੰਤਰੀ ਸਰਕਾਰ ਲੋਕਾਂ ਨੂੰ ਆਰਾਮਦਾਇਕ ਸਹੂਲਤਾਂ ਆਰਾਮਦਾਇਕ ਜਿਹੜਾ ਵਿਕਾਸ ਜਿਹੜਾ ਹੋ ਰਿਹਾ ਜਿਹੜਾ ਅਜੇ ਤੱਕ ਕਿਸੇ ਨੇ ਨਹੀਂ ਕੀਤਾ ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਪੱਸੀ ਵਿੱਚ ਪਹੁੰਚੇ ਸੋ ਜਿਹੜੀਆਂ ਇਹ ਆਕਸ਼ਨ ਰਾਈਟ ਪੰਜਾਬ ਦੇ ਵਿੱਚ ਗੁਮਾੜਾ ਮਹਾਲੀ ਨੂੰ ਜਿਹੜਾ ਫਾਇਦਾ ਹੋਣ ਜਾ ਰਿਹਾ ਸੋ ਉਹਦੇ ਲਈ ਇਹ ਅਜੋਕਸਤ ਕੀਤੀ ਹੈ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕੋਈ ਉਪਰ ਕਿ ਆਪਰੀ ਸਤਿ ਸ਼੍ਰੀ ਅਕਾਲ ਕਿਨ ਸੋ ਮੇਰੇ ਨਾਲ ਸਾਡੇ ਕਮਾਡਾ ਤੋਂ ਸਾਡੇ ਅਫਸਰ ਸਰਦਾਰ ਨਾਲ ਨੇ ਸੋ ਅੱਜ ਜਿਹੜੀ ਵਿਕਾਸ ਅਥਾਰਟੀ ਵੱਲੋਂ ਸਾਡੇ ਗ੍ਰੇਟਰ ਮਹਾਲੀ ਵੱਲੋਂ ਇਹ ਐਕਸ਼ਨ ਕੀਤੀ ਜਾ ਰਹੀ ਉਹਦੇ ਉਹਦੇ ਤੇ ਆਪਾਂ ਅੱਗੇ ਜਿਹੜੀ ਪੀਸੀਓ ਤੇ ਕੰਮ ਜਾ ਰਹੇ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਵਨ ਸਿੰਘ ਮਾਨ ਜੀ ਦੀ ਜੋਗ ਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੱਭੇ ਪਰਵੇ ਸੱਭੇ ਦੇ ਸਰਪੱਖੀ ਵਿਕਾਸ ਦੇ ਲਈ ਨਿਰੰਤਰ ਜਿਹੇ ਯਤਨ ਜਾਰੀ ਕੀਤੇ ਜਾਂਦੇ ਆ ਸਰਕਾਰ ਜਾਂ ਨਿਵੇਸ਼ ਪੱਕੀ ਨੀਤੀਆਂ ਕਾਰ ਰਾਜ ਵਿੱਚ ਰੀਅਲ ਅਸਟੇਟ ਸੈਕਟਰ ਵਿੱਚ ਚੰਗਾ ਨਿਵੇਸ਼ ਹੋਇਆ ਅਤੇ ਇਸ ਸੈਕਟਰ ਨੂੰ ਕਾਫੀ ਉਤਸ਼ਾਹ ਮਿਲਿਆ ਹੈ ਮਕਾਨ ਉਸਾਰੀ ਤੇ ਸਹਿਰੀ ਵਿਭਾਗ ਸਹਿਰੀ ਵਿਕਾਸ ਵਿਭਾਗ ਪੰਜਾਬ ਦੇ ਇਨਕਮ ਕਰਦੀਆਂ ਵਿਕਾਸ ਅਥਾਰਟੀਆਂ ਵੱਲੋਂ ਸਮੇਂ-ਸਮੇਂ ਤੇ ਕੀਤੀਆਂ ਗਈਆਂ ਇਹ ਆਪਸ਼ਨਾਂ ਨੂੰ ਜਿਹੜਾ ਪਰਮਾ ਹੰਗਾਰਾ ਮਿਲਿਆ ਪਿੱਛੇ ਜਿੰਨੀਆਂ ਵੀ ਇਹ ਆਪਸ਼ਨਾਂ ਹੋਈਆਂ ਉਹਨਾਂ ਨੂੰ ਜਿਹੜਾ ਪਰਮਾ ਹੰਗਾਰਾ ਮਿਲਿਆ ਸੀ ਇਸ ਕਰਮ ਨੂੰ ਜਾਰੀ ਰੱਖਦਿਆਂ ਹੋਇਆਂ ਗ੍ਰੇਟਰ ਮਹਾਲੀ ਏਰੀਆ ਡਿਵੈਲਪਮੈਂਟ ਅਥਾਰਟੀ ਵੱਲੋਂ ਸਾਲ 2022 ਦੀ ਪਹਿਲੀ ਮੈਗਾ ਆਪਸ਼ਨ ਜਿਹੜੀ ਹੈ 14 ਜਨਵਰੀ 2022 ਤੋਂ ਸ਼ੁਰੂ ਕਰਕੇ 11 ਫਰਵਰੀ 2022 ਤੱਕ ਚਲਾਈ ਜਾ ਰਹੀ ਹੈ ਇਹ ਟੋਟਲ 42 ਸੈਟ ਹੈ ਜੁਰੰਜਾ ਤੋਂ 60 ਕਰੋੜ ਰੁਪਏ ਦੀਆਂ ਲਗਤ ਨਾਲ ਜਿਹੜੀਆਂ ਇਹ ਯੋਜਨ ਹੋਣ ਦਿ ਆ ਰਹੀ। ਪੰਜਾਬ ਕੈਬਨਿਟ ਵੱਲੋਂ ਹਾਲ ਵਿੱਚ ਹੀ ਲਏ ਫੈਸਲੇ ਅਨੁਸਾਰ ਇਸ ਐਕਸ਼ਨ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਪ੍ਰਾਪਰਟੀਆਂ ਦੀ ਕੀਮਤ ਨੂੰ ਤਰਕਸੰਗਤ ਕੀਤਾ ਗਿਆ ਹੈ ਤਾਂ ਜੋ ਹਰੇਕ ਵਰਗ ਦਾ ਵਿਅਕਤੀ ਆਪਣੀ ਲੋੜ ਅਨੁਸਾਰ ਦੀ ਪ੍ਰਾਪਰਟੀ ਨੂੰ ਆਸਾਨੀ ਨਾਲ ਖਰੀਦ ਸਕੇ ਜਿਸ ਨਾਲ ਉਸ ਦਾ ਆਪਣਾ ਆਸਿਆਨਾ ਬਣਾਉਣਾ ਜਾਂ ਕਾਰੋਬਾਰ ਕਰਨਾ ਜਿਹੜਾ ਸੁਪਨਾ ਉਨੁਸਕਾਰ ਕਰ ਸਕਦੇ ਨੇ ਲੇਕਨ ਨਾਮੀ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਸੈਟਾਂ ਦੀ ਗੱਲ ਕਰੀਏ ਤਰ ਹੈਸੀ ਪਲਾਟ ਐਸਈਓ ਮਿਕਸਰ ਲੈਂਡ ਯੂ ਗਰੁੱਪ ਹੋਸਿੰਗ ਹਸਪਤਾਲ ਹੋਟਲ ਆਦਿ ਕੁਲ ਮਿਲਾ ਕੇ ਜਿਹੜੀਆਂ 42 ਸੈਟਾਂ ਜਿਹਦੀ ਟੋਟਲ ਅਮਾਉਂਟ ਬੰਦੀ ਹੈ 5360 ਕਰੋੜ ਰੁਪਏ ਸਰਪ੍ਰਾਈਜ਼ ਹੈ ਜੀ ਹਾਂਜੀ ਟੋਟਲ ਜਿੰਦੀ ਉਹਨਾਂ ਦਾ ਸੈਟਾਂ ਦੀ ਇਹ ਚੋਣ ਸਮਾਜ ਦੇ ਆਰਥਿਕ ਪੱਖੋਂ ਹਰੇਕ ਵਰਗ ਨੂੰ ਧਿਆਨ ਵਿੱਚ ਰੱਖ ਕੇ ਰੱਖਦੇ ਕੀਤੀ ਹੈ ਤਾਂ ਜੋ ਹਰੇਕ ਵਿਅਕਤੀ ਆਪਣੀ ਜ਼ਰੂਰਤ ਦੇ ਅਨੁਸਾਰ ਜਿਹੜੀ ਪ੍ਰਾਪਰਟੀ ਉਹ ਖਰੀਦ ਕਰ ਸਕਦਾ। ਆਕਸ਼ਨ ਕੀ ਕੀਆ ਜਾ ਰਹੀਆਂ ਪ੍ਰਾਪਰਟੀਆਂ ਸ਼ਹਿਰ ਦੇ ਵਿੱਚੋ ਵਿੱਚ ਸਥਿਤ ਹਨ ਅਤੇ ਆਵਾਜਿ ਦੇ ਵੱਖ-ਵੱਖ ਸਾਰਨਾ ਜਿਵੇਂ ਕਿ ਕਮੰਤਰੀ ਹਵਾਈ ਅੱਡੇ ਰੇਲਵੇ ਸਟੇਸ਼ਨ ਅਤੇ ਸੜਕੀ ਮਾਰਗ ਰਾਹੀਂ ਬਹੁਤ ਹੀ ਆਸਾਨੀ ਨਾਲ ਜਿਹੜਾ ਉੱਥੇ ਪਹੁੰਚਿਆ ਜਾ ਸਕਦਾ। ਬੇਲਾ ਮੰਗੀ ਕਮਾਡਾ ਵੱਲੋਂ ਇਨ ਨਲਾਮੀ ਆਨਲਾਈਨ ਪੂਰੀ ਪਾਰਦਰਸ਼ਤਾ ਨਾਲ ਕਰਵਾਈ ਹੋਵੇਗੀ ਬੋਲੀ ਲਈ ਪੱਤਰਕਾ ਸੇਟਾਂ ਦੀਆਂ ਦਾਗੀ ਸੰਬੰਧੀ ਸ਼ੈਡਿਊਲ ਮੁਕੰਮਲ ਵਿਰਵੇ ਅਤੇ ਨਿਯਮ ਦੀਆਂ ਸ਼ਰਤਾਂ ਅਫਸਰ ਸੰਬੰਧੀ ਜਿਹੜਾ ਪੋਰਟਲ ਬਣਾਇਆ ਗਿਆ pubda.invidder.com ਤੇ ਵੇਖਿਆ ਜਾ ਸਕਦੀਆਂ ਹਨ ਅਤੇ ਇਸ ਆਕਸ਼ਨ ਪੋਰਟਲ ਦੇ ਰਜਿਸਟ੍ਰੇਸ਼ਨ ਕਰਵਉਣ ਉਪਰੰਤ ਬੋਲੀਕਾਰ ਅਕਸ਼ਨ ਵਿੱਚ ਭਾਗ ਲੈ ਸਕਦਾ ਬੋਲੀਕਾਰਾਂ ਦੀ ਸਹੂਲਤ ਲਈ ਗਵਰਡਾ ਵੱਲੋਂ ਇੱਕ ਨਵਾਂ ਈਮੇਲ investor.gomanda.roht.punjab.gov.in ਵੀ ਸ਼ੁਰੂ ਕੀਤੀ ਜਾ ਰਹੀ ਹੈ ਪ੍ਰਾਪਰਟੀਆਂ ਸੰਬੰਧੀ ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣ ਲਈ ਬੋਲੀਕਰ ਇਸ ਮੇਲ ਸੰਪਰਕ ਕਰ ਸਕਦੇ ਹਨ ਇਸ ਮੇਲ ਤੇ ਸੰਪਰਕ ਕਰ ਸਕਦੇ ਹਨ ਬੋਲੀਕਰਾਂ ਵੱਲੋਂ ਮੰਗੀ ਗਈ ਜਾਣਕਾਰੀ ਦਾ ਤਰਜੀਹੀ ਅਧਾਰ ਤੇ تصدیق بخش جواب ਦਿੱਤਾ ਜਾਵੇਗਾ ਮੈਨੂੰ ਪੂਰੀ ਉਮੀਦ ਹੈ ਕਿ ਪਿਛਲੀਆਂ ਸਫਲੀਆਂ ਅਕਸਮਾਂ ਕੀ ਲਈ ਇਹ ਐਕਸ਼ਨ ਹੋਣ ਜਾ ਰਹੀ ਹੈ ਇਹ ਵੀ ਸੁੱਬੇ ਵਿੱਚ ਆਰਥਿਕ ਵਿਕਾਸ ਦੇ ਲਈ ਵਧੀਆ ਕਾਮਯਾਬ ਹੋਵੇਗੀ ਇਸ ਦੇ ਨਾਲ ਹੀ ਅਕਸਰ ਤੋਂ ਪ੍ਰਾਪਤ ਹੋਣ ਵਾਲੇ ਮਾਲੀਏ ਨੂੰ ਗਮਾੜਾ ਆਪਣੇ ਅਧਿਕਾਰ ਖੇਤਰ ਵਿੱਚ ਖਰਚ ਕਰਦੇ ਹੋਏ ਵਿਕਾਸ ਦੇ ਨਵੇਂ ਮਿਆਰ ਨੂੰ ਸਥਾਪਿਤ ਕਰੇਗਾ ਇਸ ਦੇ ਨਾਲ ਹੀ ਇਨਵੈਸਟ ਪੰਜਾਬ ਇੰਡੀਆ 2026 ਜਿਹੜਾ ਉਹ ਅਸੀਂ ਚਾਲੂ ਕੀਤਾ ਜਿਸ ਦੇ ਪੰਜਾਬ ਆਪਣੇ ਆਰਥਿਕ ਅਤੇ ਸਹਿਰੀ ਪ੍ਰਗਟਾਵੇ ਮਹੱਤਵਪੂਰਨ ਪੜਾਅ ਵਿੱਚ ਦਾਖਲ ਹੋ ਰਿਹਾ ਹੈ ਜੋ ਕਿ ਸਿਰ ਵਿਕਾਸ ਤੇ ਨਹੀਂ ਸਗੋ ਇੱਕ ਜਿਹੀ ਮਾਡਲ ਨੂੰ ਕਰ ਦੇ ਦੀ ਕੇਂਦ੍ਰਿਤ ਹੈ ਜੋ ਸਮਾਵੇਸੀ ਲਚਕੀਲਾ ਤੇ ਵਿਸ਼ਵ ਪੱਧਰ ਦੇ ਪ੍ਰਤੀਯੋਗੀ ਹੋਵੇ ਮਾਨਜਗ ਮੁੱਖ ਮੰਤਰੀ ਪੰਜਾਬ ਸਰਦਾਰਪੁਰ ਸ੍ਰੀ ਮਾਨਜਿ ਜੋਗ ਕੁਵਾਈ ਹੈਟ ਪੰਜਾਬ ਸਰਕਾਰ ਦੇ ਲਈ ਸੁੱਬੇ ਦੇ ਸਰਪੱਖੀ ਵਿਕਾਸ ਲਈ ਨਿਰੰਤਰ ਤੇ ਕੰਦੇ ਜਿਹੜੀ ਯਤਨ ਜਿਵੇਂ ਹਰ ਨਿਵੇਕਾਰੀਆਂ ਦੀ ਮੰਗਾਂ ਵਿੱਚ ਉਸ ਤਰ੍ਹਾਂ ਇਨਵੈਸਟਮੈਂਟ 2026 ਲਈ ਕਰ ਰਹੀ ਹੈ ਜਿਸ ਵਿੱਚ ਰੀਅਲ اسٹیਟ ਸੈਕਟਰ ਦਾ ਮਜ਼ਬੂਤ ਪੁਲਰ ਸਭ ਜੀਤੀਏ ਤੇ ਇਸ ਸਾਲ ਵੀ ਥੰਮਦਾ ਪਿਛਲੇ ਦਹਾਕੇ ਦੌਰਾਨ ਮਹੱਲੀ ਟੈਕਨੋਲੋਜੀ ਸਿਹਤ ਸੰਭਾਲ ਉਦਯੋਗ ਨਿਰਮਾਨ ਅਤੇ ਗਿਆਨ ਆਧਾਰਿਤ ਸਬਾਵਾਂ ਲਈ ਪੰਜਾਬ ਦਾ ਮੁੱਖ ਪਲੇਟਫਾਰਮ ਬਣ ਗਿਆ ਹੈ ਜਿਸ ਨੂੰ ਮਜ਼ਬੂਤ ਸੰਸਥਾਗਤ ਮਜਬੂਰੀ ਅਤੇ ਚੰਗੀ ਤਰ੍ਹਾਂ ਯੋਜਨਾਬੱਧ ਸ਼ਹਿਰੀ ਬੁਨਿਆਦੀ ਢਾਂਚੇ ਦੁਆਰਾ ਸਮਰਪਿਤ ਕੀਤਾ ਗਿਆ ਹੈ ਇਹ ਸ਼ਹਿਰ ਭਾਰਤ ਦੀ ਸਭ ਤੋਂ ਤੇਜ਼ੀ ਨਾਲ ਵੱਧ ਰਹੀਆਂ ਸਹਿਰੀ ਰਵਸਤਾਵਾਂ ਵਿੱਚੋਂ ਇੱਕ ਹੈ ਜਿਸਨੇ 2012 ਤੋਂ 2021 ਦੌਰਾਨ ਲਗਭਗ 10% ਕੁੱਲ ਜ਼ਿਲ੍ਹਾ ਘਰੇਲੂ ਉਤਪਾਦ ਜੀਡੀ ਡੀਪੀ ਵਾਧਾ ਦਰਜ ਕੀਤਾ ਜਿਸ ਵਿੱਚ ਆਈਟੀ ਗਲੋਬਲ ਸਮਰਥਾ ਕੇਂਦਰ ਇਲੈਕਟ੍ਰੋਨਿਕਸ ਅਤੇ ਸੈਮੀਕੰਡਕਟਰ ਸਿਹਤ ਸੰਭਾਲ ਸਿੱਖਿਆ ਤੇ ਕਿਸੇਵਰ ਸੇਵਾਵਾਂ ਸ਼ਾਮਲ ਹਨ ਮਹੱਲੀ ਵਰਤਮਾਨ ਵਿੱਚ 50-60 ਹਜ਼ਾਰ ਕਿਸੇਵਰਾਂ ਨੂੰ ਰੋਜ਼ਗਾਰ ਦਿੰਦਾ ਹੈ ਜਿਸ ਵਿੱਚ ਆਈਟੀ ਅਤੇ ਜੀਸੀਸੀ ਰੁਜ਼ਗਾਰ ਅਗਲੇ 5 ਸਾਲਾਂ ਵਿੱਚ ਲਗਭਗ ਦੁਗਣਾ ਹੋਣ ਦੀ ਉਮੀਦ ਹੈ। ਮਹਾਲੀ ਪ੍ਰਮੁੱਖ ਹੋਣ ਵਾਲਾ ਜਿਹੜਾ ਹਾਲੀਆ ਨਿਵੇਸ਼ ਹੈ। ਭਵਿੱਖੀ ਵਿਕਾਸ ਅਤੇ ਇੱਕ ਸ਼ਾਨਦਾਰ ਸ਼ਹਿਰ ਵਜੋਂ ਮਹਾਲੀ ਤੇਜ਼ੀ ਨਾਲ ਉੱਭਰਿਆ ਹੈ। ਜਿਸ ਨੂੰ ਜਨਤਕ ਤੇ ਨਿੱਜੀ ਖੇਤਰੀ ਨਿਵੇਸ਼ਾਂ ਦਾ ਸਮਰਥਨ ਪ੍ਰਾਪਤ ਹੈ। ਸਿਹਤ ਸੰਭਾਲ ਫੋਰਟੇਜ ਹੈਲਥ케ਅ ਉਨਾਂ 900 ਕਰੋੜ ਦੇ ਨਿਵੇਸ਼ ਨਾਲ ਮਹਾਲੀ ਵਿੱਚ ਵਿਸਥਾਰ ਕਰ ਰਿਹਾ ਹੈ ਜਿਸ ਨਾਲ ਸਹਿਰ ਦੀ ਉਨ ਸਹਿਰ ਸਮਾਲ ਤੇ ਮੈਡੀਕਲ ਟੂਰਿਜ਼ਮ ਲਈ ਇੱਕ ਖੇਤਰ ਵਜੋਂ ਖੇਤਰੀ ਕੇਂਦਰ ਵਜੋਂ ਸਥਿਤੀ ਮਜ਼ਬੂਤ ਹੋ ਰਹੀ ਹੈ ਸੂਚਨਾ ਟੈਕਨੋਲੋਜੀ ਵਿੱਚ ਇਨਫੋਸਿਸ ਦੀ ਲਗਭਗ 300 ਕਰੋੜ ਦੇ ਨਿਵੇਸ਼ ਨਾਲ ਮਹਾਲੀ ਦੀ ਆਈਟੀ ਸਿਟੀ ਵਿੱਚ ਇੱਕ ਨਵਾਂ ਕੈਂਪ ਜਿਹੜਾ ਵਿਕਸਿਤ ਕਰ ਰਿਹਾ ਹੈ ਜਿਸ ਨਾਲ ਲਗਭਗ 2500 ਉੱਚ ਹੁਨਰਮੰਦ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ ਜਿਵੇਂ ਮੁੱਖ ਮੰਤਰੀ ਸਰਦਾਰ ਕੋਰਟ ਸਿੰਘ ਮਾਨ ਜੀ ਪੂਰੇ ਪੰਜਾਬ ਦੇ ਵਿਕਾਸ ਦੇ ਲਈ ਪੰਜਾਬ ਦੀ ਤਰੱਕੀ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਖੇਤਰ ਵਿੱਚ ਜਿਹੜੀ ਆ ਹਰ ਡਿਪਾਰਟਮੈਂਟਿਕ ਵਿੱਚ ਬੱਚਿਆਂ ਦੀ ਐਜੂਕੇਸ਼ਨ ਤੋਂ ਲੈ ਕੇ ਰੋਜ਼ਗਾਰ ਤੋਂ ਲੈ ਕੇ ਸਿਹਤ ਸਵਾਹ ਨੂੰ ਲੈ ਕੇ ਹਰ ਪਾਸੇ ਜਿਹੜੇ ਮੱਲਾ ਮਾਰਿਆ ਸੋ ਮਹਾਵਲੀ ਵਿੱਚ ਵੀ ਜਿਹੜੇ ਜਿਵੇਂ ਇਨਵੈਸਟ ਪੰਜਾਬ 2026 ਔਰ ਨਾਲ ਦੇ ਨਾਲ ਦੀਆਂ ਇਹ ਆਪਸ਼ਨਾਂ ਇਹ ਸਾਰੀਆਂ ਹੀ ਪੰਜਾਬ ਨੂੰ ਰੰਗਣਾ ਪੰਜਾਬ ਵਾਲੇ ਵਸੇ ਇੱਥੇ ਆਵਦੀਆਂ ਤੇ ਪੰਜਾਬ ਜਿਹੜਾ ਤਰੱਕੀ ਦੇ ਰਾਹ ਤੇ ਉੱਤੇ ਚੱਲ ਰਿਹਾ ਚਾਰ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਤਰੱਕੀ ਹੋਈ ਆ ਜਿਹੜੀ આજ ਤੱਕ 17 ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਨਹੀਂ ਕੀਤੀ ਤਾਂ ਮੁੱਖ ਮੰਤਰੀ ਸਰਕਾਰ ਲੋਕਾਂ ਨੂੰ ਆਰਾਮ ਦੇ ਐਕਸੈਸ ਸਹੂਲਤਾਂ ਆਰਾਮ ਦੇ ਜਿਹੜਾ ਵਿਕਾਸ ਜਿਹੜਾ ਹੋ ਰਿਹਾ ਜਿਹੜਾ ਅਜੇ ਤੱਕ ਕਿਸੇ ਨੇ ਨਹੀਂ ਕੀਤਾ ਤੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਪੱਲੇ ਵਿੱਚ ਪਹੁੰਚੇ ਸੋ ਜਿਹੜੀਆਂ ਇਹ ਆਕਸਨ ਰਾਈਜ਼ ਪੰਜਾਬ ਦੇ ਵਿੱਚ ਗੁਮਾੜਾ ਮਹੱਲੀ ਨੂੰ ਜਿਹੜਾ ਫਾਇਦਾ ਹੋਣ ਜਾ ਰਿਹਾ ਸੋ ਉਹਦੇ ਲਈ ਇਹ ਐਡਜਸਟ ਕੀਤੀ ਹੈ। ਤੁਹਾਡਾ ਬਹੁਤ ਬਹੁਤ ਸਾਰਾ ਧੰਨਵਾਦ। ਪਿਆ ਪ੍ਰਿ ਸਸਟੀਕਰ ਕੇ ਨਾ। ਸੋ ਮੇਰੇ ਨਾਲ ਸਾਡੇ ਗੁਮਾੜਾ ਤੋਂ ਸਾਡੇ ਅਫਸਰ ਸਰ ਬਾ ਨਾਲ ਨੇ। ਸੋ ਅੱਜ ਜਿਹੜੀ ਵਿਕਾਸ ਅਥਾਰਟੀ ਵੱਲੋਂ ਸਾਡੇ ਗ੍ਰੇਟਰ ਮਹੱਲੀ ਵੱਲੋਂ ਇਹ ਐਕਸ਼ਨ ਕੀਤੀ ਜਾ ਰਹੀ ਹੈ ਉਹਦੇ ਉਹਦੇ ਉੱਤੇ ਆਪਾਂ ਅੱਗੇ ਜਿਹੜੇ ਪੀਸੀ ਉਹ ਕੰਮ ਜਾ ਰਹੇ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਵਨ ਸਿੰਘ ਮਾਨ ਜੀ ਦੀ ਜੋਗਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੱਭੇ ਪਰਵੇ ਸੱਭੇ ਦੇ ਸਰਪੱਖੀ ਵਿਕਾਸ ਦੇ ਲਈ ਨਿਰੰਤਰ ਜਦੇ ਯਤਨ ਜਾਰੀ ਕੀਤੇ ਜਾਂਦੇ ਆ ਸਰਕਾਰ ਗਿਆ ਨਿਵੇਸ਼ ਪੱਖੀ ਨੀਤੀਆਂ ਕਾ